ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ Reet Creations Kotkapura ਜ਼ਿਲ੍ਹਾ ਫਰੀਦਕੋਟ ਤੋਂ ਅੱਜ ਆਨਲਾਈਨ ਸ਼ਾਪਿੰਗ ਦੇ ਵਿੱਚ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਬਹੁਤ ਹੀ ਸੋਹਣੇ ਪਾਰਟੀ ਵੀਅਰ ਹੈਂਡ ਵਰਕ ਦੇ ਸੂਟ, ਜਿਹੜੇ ਕਿ ਆਪਾਂ ਆਪ ਰੈਡੀ ਕੀਤੇ ਹੈ। ਇਹ ਵਾਲਾ ਪਹਿਲਾ ਜਿਹੜਾ ਸੂਟ ਅੱਜ ਦੀ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ, ਇਹਦਾ ਕਲਰ ਬਲੈਕ ਹੈ ਤੇ ਇਹਦਾ ਜਿਹੜਾ ਸਟੱਫ ਹੈ ਉਹ ਨੈਚੁਰਲ ਕਰੇਪ ਹੈ। ਆਲ ਓਵਰ ਸੂਟ ਰਹੇਗਾ ਜੀ ਇਹ, ਜਿਵੇਂ ਤੁਸੀਂ ਦੇਖ ਰਹੇ ਹੋ। ਇਸ ਦਾ ਘੇਰਾ ਬਣਿਆ ਹੋਇਆ ਬਹੁਤ ਹੈਵੀ ਤੇ ਨਾਲ ਹੀ ਇਸ ਦਾ ਨੈਕ ਬਣਿਆ ਹੋਇਆ ਬਹੁਤ ਸੋਹਣਾ, ਤੇ ਇਸ ਦੇ ਹੈਂਡ ਵਰਕ ਦੇ ਵਿੱਚ ਮੋਤੀ, ਦਬਕਾ, ਸਿਤਾਰੀ, ਕਟਦਾਣਾ, ਠੀਕ ਹੈ, ਤੇ ਇਸ ਤੋਂ ਬਿਨਾਂ ਜ਼ਰੀ ਦਾ ਜਿਹੜਾ ਹੈ ਥ੍ਰੈਡ ਉਹ ਵੀ ਯੂਜ਼ ਕੀਤਾ ਗਿਆ। ਫਰੰਟ ਹੈਵੀ ਬਣਨ ਦੇ ਨਾਲ ਨਾਲ ਇਹਦੀਆਂ ਸਲੀਵਸ ਵੀ ਜਿਹੜੀਆਂ ਨੇ ਬਹੁਤ ਸੋਹਣੀਆਂ ਹੈਵੀ ਵਾਲੀਆਂ ਬਣੀਆਂ ਹੋਈਆਂ ਨੇ, ਜਿਵੇਂ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ। ਇਹ ਆਲ ਓਵਰ ਸੂਟ ਬਲੈਕ ਰਹੇਗਾ ਤੇ ਇਸ ਦਾ ਦੁਪੱਟਾ ਬਹੁਤ ਹੀ ਸ਼ਾਨਦਾਰ ਹੈ, ਜਿਹੜਾ ਕਿ ਚਿਨੌਨ ਦਾ ਹੈ। ਚਿਨੌਨ ਸ਼ਿਫੋਨ ਦਾ ਦੁਪੱਟਾ ਪ੍ਰਿੰਟਡ ਦੇ ਵਿੱਚ, ਪ੍ਰਿੰਟ ਵੀ ਬਿਲਕੁਲ ਸੇਮ ਉਹੋ ਜਿਹਾ ਜਿਹੋ ਜਿਹਾ ਆਪਾਂ ਵਰਕ ਦੇ ਵਿੱਚ ਜਿਹੜਾ ਸਾਰਾ ਮਟੀਰੀਅਲ ਯੂਜ਼ ਕੀਤਾ ਉਹਦੇ ਨਾਲ ਹੀ ਮੈਚਿੰਗ ਪ੍ਰਿੰਟਡ, ਤੇ ਉਸਦੇ ਫੋਰ ਸਾਈਡਡ ਆਪਾਂ ਇਹ ਵਰਕ ਕਰਵਾਇਆ। ਕੱਟ ਵਰਕ ਦੇ ਵਿੱਚ ਨਾਲ ਜ਼ਰੀ ਤੇ ਮੋਤੀ ਤੇ ਨਾਲ ਹੀ ਕੱਟਦਾਣੇ ਦੀ ਵਰਤੋਂ ਜਿਹੜੀ ਹੈ ਉਹ ਕੀਤੀ ਗਈ ਹੈ। ਫੋਰ ਸਾਈਡਡ ਜਿਹੜਾ ਹੈ ਉਹ ਕੱਟ ਵਰਕ ਦਾ ਡਿਜ਼ਾਈਨ ਜਿਹੜਾ ਉਹ ਬਣਿਆ ਹੋਇਆ, ਬਹੁਤ ਹੀ ਪਿਆਰਾ ਦੁਪੱਟਾ ਹੈ। ਤੇ ਅਗਲਾ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਇਸ ਦਾ ਸਟੱਫ ਜਿਹੜਾ ਉਹ ਸ਼ਿਮਰ ਹੈ। ਸ਼ਿਮਰ ਦੇ ਵਿੱਚ ਇਹਦਾ ਕਲਰ ਜਿਹੜਾ ਹੈ ਜੀ ਉਹ ਵਾਈਨ ਸ਼ੇਡ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਚੁੱਕੀ ਹਾਂ ਕਿ ਅੱਜ ਵਾਲੀ ਵੀਡੀਓ ਦੇ ਵਿੱਚ ਸਾਰੇ ਹੀ ਸੂਟ ਹੈਵੀ ਵਾਲੇ ਪਾਰਟੀ ਵੀਅਰ ਸੂਟ ਰਹਿਣਗੇ। ਇਸ ਸੂਟ ਦੇ ਉੱਪਰ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ ਤੇ ਇਸ ਦੇ ਵਿੱਚ ਜਿਹੜੀ ਹੈ ਜ਼ਰੀ ਦੀ ਵਰਤੋਂ ਵੀ ਕਾਫੀ ਕੀਤੀ ਗਈ ਹੈ। ਜ਼ਰੀ, ਸਿਤਾਰੀ, ਕਟਦਾਣਾ, ਮੋਤੀ, ਠੀਕ ਹੈ ਜੀ। ਤੇ ਇਸ ਤੋਂ ਬਿਨਾਂ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ। ਫਰੰਟ ਪੂਰਾ ਹੈਵੀ ਬਣਿਆ ਹੋਇਆ ਜਿਵੇਂ ਤੁਸੀਂ ਦੇਖ ਰਹੇ ਹੋ। ਨਾਲ ਹੀ ਇਸ ਦੀਆਂ ਸਲੀਵਸ ਬਣੀਆਂ ਹੋਈਆਂ, ਠੀਕ ਹੈ ਜੀ। ਤੇ ਇਸ ਦਾ ਦੁਪੱਟਾ ਵੀ ਪੂਰਾ ਹੈਵੀ ਬਣਿਆ ਹੋਇਆ ਜਿਵੇਂ ਤੁਸੀਂ ਦੇਖ ਸਕਦੇ ਹੋ। ਸ਼ਿਮਰ ਦਾ ਹੀ ਦੁਪੱਟਾ ਰਹੇਗਾ। ਇਸ ਦੇ ਫੋਰ ਸਾਈਡਡ ਜਿਹੜਾ ਹੈ ਉਹ ਬਾਰਡਰ ਬਣਿਆ ਹੋਇਆ, ਠੀਕ ਹੈ। ਤੇ ਪੂਰੇ ਦੁਪੱਟੇ ਦੇ ਵਿੱਚ ਜਿਹੜੀ ਹੈ ਉਹ ਵੱਡੀ ਤੇ ਛੋਟੀ ਦੋਨੇ ਤਰ੍ਹਾਂ ਦੀ ਬੂਟੀ ਜਿਹੜੀ ਹੈ ਉਹ ਪਾਈ ਗਈ ਹੈ। ਪੂਰਾ ਵੱਡਾ ਖੁੱਲਾ ਦੁਪੱਟਾ ਹੈ, ਠੀਕ ਹੈ। ਤੇ ਨਾਲ ਇਸ ਦਾ ਬਾਟਮ ਜਿਹੜਾ ਉਹ ਨੈਚੁਰਲ ਕਰੇਪ ਦਾ ਜਿਹੜਾ ਇਹਦਾ ਪਲੇਨ ਬਾਟਮ ਰਹੇਗਾ।
ਠੀਕ ਹੈ ਜੀ। ਇਹਨਾਂ ਸੂਟਾਂ ਦੀ ਤੁਸੀਂ ਸਾਡੇ ਕੋਲੋਂ ਸਟਿਚਿੰਗ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਲਾਈਨਿੰਗ ਤੁਸੀਂ ਆਪਣੀ ਪਸੰਦ ਦੀ ਟਾਫਟਾ ਜਾਂ ਕਾਟਨ ਦੀ ਜਿਹੜੀ ਹੁੰਦੀ ਹੈ ਬੈਸਟ ਕੁਆਲਿਟੀ। ਇਹਨਾਂ ਸੂਟਾਂ ਦੀ ਤੁਸੀਂ ਸਾਡੇ ਕੋਲੋਂ ਸਟਿਚਿੰਗ ਵੀ ਕਰਵਾ ਸਕਦੇ ਹੋ ਤੇ ਲਾਈਨਿੰਗ ਆਪਣੀ ਮਨਪਸੰਦ ਦੀ ਜਿਹੜੀ ਹੈ ਲਗਵਾ ਸਕਦੇ ਹੋ, ਜਿਵੇਂ ਕਾਟਨ ਦੀ ਜਾਂ ਟਾਫਟਾ। ਵੈਸੇ ਤਾਂ ਸਿੰਥੈਟਿਕ ਸੂਟ ਜਿਹੜੇ ਪਾਰਟੀ ਵੀਅਰ ਹੁੰਦੇ ਨੇ, ਉਹਨਾਂ ਦੇ ਨੀਚੇ ਜਿਹੜੀ ਹੈ ਉਹ ਟਾਫਟਾ ਹੀ ਬੈਸਟ ਰਹਿੰਦੀ ਹੈ, ਪਰ ਜਿਵੇਂ ਵੀ ਤੁਹਾਡੀ ਕਸਟਮਰ ਦੀ ਡਿਮਾਂਡ ਅਨੁਸਾਰ ਆਪਾਂ ਸੂਟ ਜਿਹੜੇ ਆ ਉਹ ਸਟਿਚਿੰਗ ਦੇ ਹਿਸਾਬ ਦੇ ਨਾਲ ਵੀ ਮਤਲਬ ਰੈਡੀ ਕਰਵਾ ਦਿੰਦੇ ਤੁਹਾਡੀ ਮਰਜ਼ੀ ਦੇ ਅਨੁਸਾਰ। ਇਹ ਵਾਲਾ ਜਿਹੜਾ ਨੈਕਸਟ ਸੂਟ ਹੈ, ਇਹਦਾ ਕਲਰ ਬੜਾ ਹੀ ਪਿਆਰਾ ਜਿਹਾ ਸੀ ਗ੍ਰੀਨ ਜਿਹਾ ਕਲਰ ਹੈ ਤੇ ਇਸ ਦਾ ਫੈਬਰਿਕ ਜਿਹੜਾ ਹੈ ਉਹ ਔਰਗੈਂਜ਼ਾ ਹੈ। ਬੜਾ ਹੀ ਸਰਦਾਰੀ ਜਿਹਾ ਸੂਟ ਹੈ, ਪੂਰੀ ਤਰ੍ਹਾਂ ਹੈਂਡ ਵਰਕ ਹੋਇਆ ਹੋਇਆ। ਇਸ ਦੇ ਉੱਪਰ ਕਟਦਾਣਾ, ਮੋਤੀ, ਦਬਕਾ, ਜ਼ਰੀ ਤੇ ਇਸ ਤੋਂ ਬਿਨਾ ਜਿਹੜਾ ਰੇਸ਼ਮ ਹੈ ਕਲਰਫੁਲ, ਜਿਵੇਂ ਗ੍ਰੀਨ ਦੇ ਉੱਪਰ ਲਾਈਟ ਜਾਂ ਬਲੂ ਕਲਰ ਤੇ ਪਿੰਕ ਕਲਰ ਦਾ ਜਿਹੜਾ ਹੈ ਉਹ ਰੇਸ਼ਮ ਤੇ ਮੋਤੀਆਂ ਦੀ ਵੀ ਵਰਤੋਂ ਕੀਤੀ ਗਈ ਹੈ। ਪੈਨਲਸ ਬਣੇ ਹੋਏ ਹੈ, ਪੂਰਾ ਫਰੰਟ ਜਿਹੜਾ ਉਹ ਹੈਵੀ ਹੈ। ਦੁਪੱਟੇ ਦੇ ਉੱਪਰ ਵੀ ਉਵੇਂ ਹੀ। ਇਸ ਦੇ ਸਲੀਵਸ ਦੇ ਉੱਪਰ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਬਾਰਡਰ ਬਣਿਆ ਹੋਇਆ, ਲਾਈਨਸ ਬਣੀਆਂ ਹੋਈਆਂ ਨੇ, ਪੈਨਲਸ ਆਪਾਂ ਕਹਿ ਸਕਦੇ ਇਹਨਾਂ ਨੂੰ। ਕਟਦਾਣਾ ਤੇ ਜ਼ਰੀ ਦੀ ਵਰਤੋਂ ਕੀਤੀ ਗਈ ਹੈ ਸਲੀਵਸ ਦੇ ਉੱਪਰ ਵੀ। ਇਸ ਦਾ ਪਲੇਨ ਬਾਟਮ ਰਹੇਗਾ। ਸੂਟ ਇਹ ਬਹੁਤ ਹੀ ਪਿਆਰਾ ਹੈ, ਬੜਾ ਸਾਫ ਸੁਥਰਾ, ਬੜਾ ਸੋਹਣਾ ਵਰਕ ਹੋਇਆ ਹੋਇਆ। ਇਸ ਦੇ ਨਾਲ ਔਰਗੈਂਜ਼ਾ ਦਾ ਹੀ ਦੁਪੱਟਾ ਰਹੇਗਾ, ਜਿਸ ਦਾ ਕਿ ਫੋਰ ਸਾਈਡਡ ਜਿਹੜਾ ਹੈ ਉਹ ਬਾਰਡਰ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਬਾਰਡਰ ਦੇ ਵਿੱਚ ਡਿਜ਼ਾਈਨਿੰਗ ਦੇਖੋ ਤੁਸੀਂ, ਬਹੁਤ ਹੀ ਸੋਹਣੀ ਹੋਈ ਵੀ ਹੈ। ਠੀਕ ਹੈ ਜੀ। ਤੇ ਵਿੱਚ ਇਸ ਦੇ ਸਾਰੇ ਜਿਹੜੀ ਉਹ ਬੂਟੀ ਪਾਈ ਗਈ ਹੈ। ਬਹੁਤ ਸ਼ਾਨਦਾਰ ਸੂਟ ਹੈ ਇਹ। ਠੀਕ ਹੈ ਜੀ। ਵੈਸੇ ਇਹਨਾਂ ਸੂਟਾਂ ਦੇ ਥੱਲੇ ਟਾਫਟਾ ਹੀ ਬੈਸਟ ਰਹੇਗਾ ਜੇ ਤੁਸੀਂ ਸਾਡੇ ਕੋਲੋਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ। ਠੀਕ ਹੈ ਜੀ। ਇਹ ਵਾਲਾ ਸੂਟ ਜਿਹੜਾ ਹੈ ਅਗਲਾ, ਇਸ ਦਾ ਮੋਵ ਸ਼ੇਡ ਹੈ, ਲਾਈਟ ਮੋਵ, ਤੇ ਇਸ ਦਾ ਜਿਹੜਾ ਸਟਫ ਹੈ ਉਹ ਫੈਬਰਿਕ ਜਿਹੜਾ ਹੈ ਮਤਲਬ ਉਹ ਔਰਗੈਂਜ਼ਾ ਹੈ ਤੇ ਇਸ ਦੇ ਉੱਪਰ ਵਾਈਟ ਦੇ ਵਿੱਚ ਜਿਹੜਾ ਆਪਾਂ ਹੈਂਡ ਵਰਕ ਕਰਵਾਇਆ, ਇਹਦੇ ਵਿੱਚ ਵਾਈਟ ਪਰਲ ਯਾਨੀ ਮੋਤੀ ਤੇ ਨਾਲ ਹੀ ਵਾਈਟ ਜਿਹੜਾ ਜ਼ਰਕਨ, ਜਰਕਨ ਤੋਂ ਬਿਨਾ ਵਾਈਟ ਥ੍ਰੈਡ ਦੀ ਵਰਤੋਂ ਕੀਤੀ ਗਈ ਹੈ ਤੇ ਵਾਈਟ ਹੀ ਕਟਦਾਣੇ ਦੀ ਵਰਤੋਂ ਕੀਤੀ ਗਈ, ਜਿਵੇਂ ਤੁਸੀਂ ਦੇਖ ਰਹੇ ਹੋ। ਬਹੁਤ ਸੋਹਣਾ ਡਿਜ਼ਾਈਨ ਜਿਹੜਾ ਤੇ ਬੜਾ ਹੀ ਮਤਲਬ ਫਿਨਿਸ਼ਿੰਗ ਬਹੁਤ ਹੈ ਇਸ ਪੀਸ ਦੀ। ਪੂਰਾ ਹੈਵੀ ਜਿਹੜਾ ਹੈ ਫਰੰਟ ਬਣਿਆ ਹੋਇਆ ਸ਼ਰਟ ਦਾ ਤੇ ਬਹੁਤ ਸੋਹਣੇ ਸਲੀਵਸ ਬਣੇ ਹੋਏ ਇਹਦੇ, ਜਿਵੇਂ ਤੁਸੀਂ ਦੇਖ ਰਹੇ ਹੋ।
ਇਸ ਦਾ ਪਲੇਨ ਜਿਹੜਾ ਨੈਚੁਰਲ ਕਰੇਪ ਦਾ ਬਾਟਮ ਰਹੇਗਾ ਲਾਈਟ ਮੂਵ ਕਲਰ ਦੇ ਵਿੱਚ, ਠੀਕ ਹੈ ਜੀ। ਤੇ ਇਸ ਦਾ ਦੁਪੱਟਾ ਵੀ ਬੇਹੱਦ ਖੂਬਸੂਰਤ ਬਣਿਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਫੋਰ ਸਾਈਡਡ ਹੈਵੀ ਜਿਹੜਾ ਹੈ ਬਾਰਡਰ ਬਣਿਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਦੇਖੋ, ਫੋਰ ਸਾਈਡਡ ਪੂਰਾ ਬਾਰਡਰ ਬਣਿਆ ਹੋਇਆ, ਕੱਟ ਵਰਕ ਹੋਇਆ ਹੋਇਆ, ਪੂਰਾ ਹੈਵੀ ਦੁਪੱਟਾ ਇਹ। ਤੇ ਇਸ ਦੇ ਵਿੱਚ ਜਿਹੜੀ ਹੈ ਬੂਟੀ ਪਈ ਹੋਈ ਹੈ ਦੁਪੱਟੇ ਦੇ ਵਿਚਾਲੇ ਵੀ, ਬਹੁਤ ਹੀ ਸੋਹਣਾ ਦੁਪੱਟਾ ਬਣਿਆ ਹੋਇਆ। ਉਮੀਦ ਕਰਦੇ ਹਾਂ ਕਿ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿੰਨੇ ਵੀ ਸੂਟ ਦਿਖਾਏ ਸਾਰੇ ਹੀ ਇੱਕ ਤੋਂ ਇੱਕ ਵੱਧ ਸੋਹਣੇ ਸੀ। ਤੇ ਇਹਨਾਂ ਵਿੱਚੋਂ ਜਿਹੜਾ ਤੁਸੀਂ ਪਸੰਦ ਕਰਦੇ ਹੋ, ਜਿਹੜਾ ਤੁਸੀਂ ਖਰੀਦਣਾ ਚਾਹੁੰਦੇ ਹੋ, ਉਸ ਦਾ ਸੋਹਣਾ ਜਿਹਾ ਸਕਰੀਨਸ਼ਾਟ ਲੈ ਕੇ ਸਾਨੂੰ ਦਿੱਤੇ ਹੋਏ ਨੰਬਰ ਦੇ ਉੱਪਰ ਸੈਂਡ ਕਰੋ ਤਾਂ ਕਿ ਤੁਹਾਡਾ ਆਰਡਰ ਜਿਹੜਾ ਅਸੀਂ ਬੁੱਕ ਕਰ ਸਕੀਏ। ਤੇ ਇਹਨਾਂ ਸੂਟਾਂ ਦੇ ਸੰਬੰਧ ਦੇ ਵਿੱਚ ਤੁਸੀਂ ਹੋਰ ਵੀ ਜਾਣਕਾਰੀ ਕੋਈ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਦੇ ਨਾਲ ਬਣੇ ਰਿਹਾ ਕਰੋ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਰੱਬ ਰਾਖਾ।